ਸਤਿਗੁਰੂ ਆਪਾਂ ਨੂੰ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾਉਂਦੇ ਨੇ, ਪਰ ਨਾਲ ਸਾਡਾ ਜੀਵਨ ਵੀ ਉੱਚਾ ਕਰਦੇ ਨੇ ਔਰ ਬੰਦਗੀ ਵੀ ਕਰਾਉਂਦੇ ਨੇ। ਜੇ ਇੱਧਰ ਨੂੰ ਮਨ ਲੱਗੇ ਤਾਂ। ਹੁਣ ਮਨ ਆਪਣਾ ਇੱਥੇ ਬੈਠਿਆਂ ਤਾਂ ਬਾਹਰ ਨੂੰ ਚਲੇ ਜਾਂਦਾ, ਮਨ ਹਿੱਲ ਜਾਂਦਾ। ਮਨ ਨੂੰ ਪਹਿਲਾਂ ਤਾਂ ਕਥਾ ਵਿੱਚ ਦੇਖੋ, ਬਾਹਰ ਚਲਿਆ ਗਿਆ ਹੋਣਾ, ਮੋੜ ਕੇ ਲਿਆਓ ਵਾਪਸ, ਟਿਕਾਓ ਇਹਨੂੰ ਇੱਥੇ। ਇਹ ਕਾਫੀ ਮਿਹਨਤ ਕਰਨੀ ਪੈਂਦੀ ਹੈ ਇਸ ਮਨ ਦੇ ਉੱਤੇ। ਮਨ ਨੂੰ ਸਮਝਾਉਣਾ ਪੈਂਦਾ ਵੀ ਕਿਸ ਕੰਮ ਲਈ ਬਾਹਰ ਗਿਆ ਸੀ, ਉਹ ਕੰਮ ਤਾਂ ਤੇਰਾ ਇੱਥੇ ਗੁਰਾਂ ਨੇ ਹੀ ਕਰ ਦੇਣਾ, ਮਾਲਕ ਤਾਂ ਇੱਥੇ ਬੈਠੇ ਨੇ। ਮਹਾਰਾਜ ਜਿਵੇਂ ਬਚਨ ਕਰਦੇ ਨੇ, ਥਿਰ ਘਰ ਬੈਸੋ ਹਰ ਜਨ ਪਿਆਰੇ, ਹਿਰਦੇ ਰੂਪ ਘਰ ਵਿੱਚ ਟਿਕ ਕੇ ਬੈਠ ਜਾਓ, ਸਤਿਗੁਰ ਤੁਮਰੇ ਕਾਜ ਸਵਾਰੇ। ਇਹ ਇੱਕ ਬੜੇ ਵੱਡੇ ਭੇਦ ਦੀ ਗੱਲ ਹੈ ਵੀ ਜਿਹੜਾ ਤੁਹਾਡਾ ਮਨ ਥਾਂ ਥਾਂ ਜਾਂਦਾ, ਖਿੰਡਦਾ ਹੈ, ਇਹ ਖਿੰਡੇ ਹੋਏ ਮਨ ਕਰਕੇ ਤੁਹਾਡੇ 'ਚ ਕਮਜ਼ੋਰੀ ਪੈਦਾ ਹੋ ਜਾਂਦੀ। ਜਿਵੇਂ ਆਹ ਹੁਣ ਜਿਹੜੇ ਆਈਫੋਨ ਚੱਲੇ ਨੇ, ਇਹਨਾਂ ਦੀਆਂ ਐਪਲੀਕੇਸ਼ਨਾਂ ਜੇ ਵੱਧ ਖੁੱਲ੍ਹ ਜਾਣ, ਆਪਾਂ ਨੂੰ ਰਹੇ ਨਾ ਚੇਤਾ, ਕਈ ਵਾਰੀ ਫੋਨ ਬੰਦ ਹੋ ਜਾਂਦਾ। ਆਹ ਦੁਕਾਨਦਾਰ ਨੂੰ ਪੁੱਛਿਆ, ਕਹਿੰਦੇ ਐਪਲੀਕੇਸ਼ਨਾਂ ਜ਼ਿਆਦਾ ਖੋਲ੍ਹਤੀਆਂ, ਉਹ ਬੰਦ ਕੀਤੀਆਂ ਨੇ। ਅਕਸਰ ਤੇ ਫੋਨ ਦਾ ਵੀ ਜ਼ੋਰ ਲੱਗਦਾ, ਬੈਟਰੀ ਡੈੱਡ ਹੁੰਦੀ ਹੈ ਇਹਦੀ ਵੀ। ਉਹ ਫਿਰ ਕਹਿੰਦੇ ਵੀ ਇਹ ਬੰਦ ਕਰੋ ਸਾਰੀ, ਜਿਹੜੀਆਂ ਬਿਨਾਂ ਹੀ ਲੋੜ ਤੋਂ ਐਵੇਂ ਖੋਲ੍ਹੀ ਜਾਣੀਆਂ ਚੀਜ਼ਾਂ। ਤੁਹਾਡਾ ਮਨ ਬਿਨਾਂ ਹੀ ਜ਼ਰੂਰਤ ਤੋਂ ਬਾਹਰ ਜਾਂਦਾ, ਬਿਨਾਂ ਹੀ ਗੱਲ ਤੋਂ ਐਵੇਂ ਹੀ। ਜਦੋਂ ਕਿ ਜਿਹੜਾ ਮਨ ਹੈ ਸਾਡਾ ਬਾਹਰ ਜਾਂਦਾ ਹੈ, ਤੇ ਬਾਹਰ ਜਾ ਕੇ ਇਕੱਲਾ ਤੇ ਕਰ ਤਾਂ ਸਕਦਾ ਨਹੀਂ ਕੁਛ। ਹੁਣ ਜਿਵੇਂ ਕਿਸੇ ਕੋਲ ਗਿਆ, ਉਹ ਉਹਦਾ ਗੱਲਾਂ ਕਰੀ ਜਾਂਦਾ, ਆਪਾਂ ਨੂੰ ਵੀ ਪਤਾ ਮੈਂ ਉੱਥੇ ਗਿਆ, ਗੱਲਾਂ ਕੀਤੀਆਂ, ਕਿਸੇ ਨਾਲ ਬਾਹਰ ਲੜ ਕੇ ਆਇਆ, ਸੋ ਕਿਸੇ ਨਾਲ ਕੁਛ ਕਰਕੇ ਆਇਆ, ਕਿਸੇ ਬੰਦੇ ਤੋਂ ਪੈਸੇ ਲੈਣੇ ਸੀ, ਇਹ ਪੈਸੇ ਫੜ ਲਿਆ ਜਾ ਕੇ, ਪਰ ਅਸਲ ਵਿੱਚ ਉਹ ਪੈਸੇ ਆਏ ਤਾਂ ਹੈ ਨਹੀਂ, ਨਾ ਹੀ ਬੰਦਾ ਕੁੱਟ ਹੋਇਆ ਆਪਣੇ ਤੋਂ, ਨਾ ਹੀ ਕੋਈ ਜਿਹੜੀ ਵੀ ਗੱਲ ਮਨ ਨੇ ਕੀਤੀ ਹੋਈ ਹੈ। ਜਦੋਂ ਤੱਕ ਸਰੀਰ ਨਹੀਂ ਜਾਂਦਾ ਉਦੋਂ ਤੱਕ ਉਹ ਗੱਲ ਬਣਦੀ ਨਹੀਂ। ਤੇ ਇਹ ਐਵੇਂ ਖਾਮਖਾਂ ਹੀ ਜ਼ੋਰ ਲਾ ਕੇ ਆਪਣੀ ਖਾਮਖਾਂ ਦੀ ਐਪਲੀਕੇਸ਼ਨ ਖੋਲ੍ਹੀ ਹੋਈ ਹੈ, ਇਹਨੇ ਉਹੀ ਜ਼ੋਰ ਲਾਈ ਜਾਂਦਾ ਹੈ। ਸਤਿਗੁਰੂ ਕਹਿੰਦੇ ਤੁਸੀਂ ਕਦੇ ਧਿਆਨ ਨਹੀਂ ਦਿੱਤਾ, ਦੇਖਣ ਵਿੱਚ ਵੀ ਜ਼ੋਰ ਲੱਗਦਾ, ਸੁਣਨ ਵਿੱਚ ਵੀ ਜ਼ੋਰ ਲੱਗਦਾ, ਬੋਲਣ ਵਿੱਚ ਵੀ ਜ਼ੋਰ ਲੱਗਦਾ। ਦੇਖਣਾ ਵੀ ਸਾਡਾ ਬੇਕਾਰ ਜਿਹਾ ਹੀ ਹੁੰਦਾ, ਸੁਣਨਾ ਵੀ ਖਾਮਖਾਂ ਦਾ ਹੀ ਹੁੰਦਾ, ਬੋਲਣਾ ਵੀ ਐਵੇਂ ਹੀ ਹੁੰਦਾ। ਬੋਲਤ ਬੋਲਤ ਬੜ੍ਹੈ ਵਿਕਾਰਾ, ਪਰਤ੍ਰੈ ਰੂਪ ਨਾ ਪੇਖੈ ਨੇਤਰ, ਇਸੇ ਕਰਕੇ ਉੱਥੇ ਰੋਕਿਆ ਹੋਇਆ। ਅੱਖੀਂ ਸੂਤਕ ਵੇਖਣਾ, ਪਰਤ੍ਰੈ ਪਰ ਧਨ ਰੂਪ। ਇਹ ਵਿਚਾਰ ਕੇ ਦੇਖੋ, ਅਸੀਂ ਖਾਮਖਾਂ ਦਾ ਜ਼ੋਰ ਲਾਉਂਦੇ ਹਾਂ। ਜਿਹੜੇ ਬਹੁਤ ਗੁਰਮੁਖ ਪਿਆਰੇ ਪਹੁੰਚੇ ਹੁੰਦੇ ਨੇ, ਉਹ ਬੋਲਦੇ ਬਹੁਤ ਘੱਟ ਹੁੰਦੇ ਨੇ।
ਧਿਆਨ ਵੀ ਤੁਸੀਂ ਉਹਨਾਂ ਦਾ ਦੇਖੋ, ਜੇ ਕਿਤੇ ਇਹੋ ਜਿਹੇ ਮਿਲ ਜਾਣ ਰੱਬ ਦੇ ਪਿਆਰੇ, ਅੱਖਾਂ ਵੀ ਜ਼ਿਆਦਾ ਉੱਪਰ ਨਹੀਂ ਚੱਕਦੇ ਹੁੰਦੇ ਤੇ ਗੱਲਾਂ ਨਾ ਹੀ ਸੁਣਦੇ ਆ। ਇਸੇ ਕਰਕੇ ਉਹ ਇਕਾਂਤ ਵਾਸ ਨੂੰ ਪਸੰਦ ਕਰਦੇ ਨੇ ਕਿ ਮੈਂ ਕਿਤੇ ਇਕਾਂਤ ਜਾ ਕੇ ਬੈਠਾ, ਕਿਉਂਕਿ ਜਿਹੜੀ ਮਨ ਦੀ ਇਕਾਗਰਤਾ ਟਿਕਾਊ ਹੈ, ਅਸਲ ਵਿੱਚ ਇਹਦੇ ਵਿੱਚੋਂ ਹੀ ਸਾਰੀ ਤਾਕਤ ਨੇ ਜਨਮ ਲੈਣਾ। ਤਾਂਹੀਓ ਸਤਿਗੁਰੂ ਮਹਾਰਾਜ ਕਹਿੰਦੇ ਨੇ, ਹਰ ਜੀਉ ਗੁਫਾ ਅੰਦਰ ਰੱਖ ਕੇ ਵਾਜਾ ਪਵਨ ਵਜਾਇਆ, ਵਜਾਇਆ ਵਾਜਾ ਪੌਣ, ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਗੁਰਦੁਆਰਾ ਲਾਏ ਭਾਵਨੀ ਇਕ ਨਾ ਦਸਵਾਂ ਦੁਆਰ ਦਿਖਾਇਆ। ਉਹ ਜਿਹੜਾ ਸਾਨੂੰ ਦਸਵਾਂ ਦੁਆਰ ਦਿਖਾਉਂਦੇ ਨੇ, ਉਹ ਕਹਿੰਦੇ 9 ਦਰਵਾਜ਼ੇ ਪਹਿਲਾਂ ਬੰਦ ਕਰ, ਮੰਨ ਲਓ ਕਿ 9 ਐਪਲੀਕੇਸ਼ਨਾਂ ਬੰਦ ਕਰ, ਫੇਰ ਤੇਰਾ ਦਸਵਾਂ ਗੁਪਤ ਹੈ, ਉਹ ਖੁੱਲ੍ਹਾ ਹੀ ਹੈ। ਵੈਸੇ ਦਸਵਾਂ ਦੁਆਰ ਜਿਹੜਾ ਹੈ ਉੱਦਾਂ ਤਾਂ ਖੁੱਲ੍ਹਾ ਹੀ ਹੈ, ਪਰ ਉੱਥੇ ਤੱਕ ਆਪਾਂ ਕਦੇ ਗਏ ਨਹੀਂ, ਕਦੇ ਧਿਆਨ ਹੀ ਨਹੀਂ ਦਿੱਤਾ ਉਸ ਪਾਸੇ ਨੂੰ। ਫੋਨ ਦੇ ਵਿੱਚ ਬਹੁਤ ਚੀਜ਼ਾਂ ਨੇ, ਕਈ ਵਾਰ ਨਿਆਣੇ ਸਾਨੂੰ ਸਮਝਾ ਦਿੰਦੇ ਆ ਵੀ ਅੱਗੇ ਅੱਗੇ ਜਿਹੜੇ ਇੰਜੀਨੀਅਰ ਨੇ ਅੱਗੇ ਕੰਪਿਊਟਰ ਦੇ, ਉਹ ਕਹਿੰਦੇ ਇਹਦੇ ਵਿੱਚ ਹੋਰ ਬੜਾ ਕੁਛ। ਅਸੀਂ ਬੜੇ ਆਪ ਕਈ ਵਾਰ ਦੇਖ ਕੇ, ਅੱਛਾ ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਆ। ਕਹਿੰਦੇ ਵੀ ਆਹਮਣੇ ਸਾਹਮਣੇ ਗੱਲ ਵੀ ਹੁੰਦੀ ਹੈ, ਇਹ ਵੀ ਹੁੰਦਾ, ਇਹ ਵੀ ਹੁੰਦਾ, ਇਹ ਵੀ ਹੁੰਦਾ। ਅੱਜ ਦੇ ਯੁੱਗ ਵਿੱਚ ਕੋਈ ਬੰਦਾ ਮੰਨ ਸਕਦਾ ਵੀ ਬੰਦਾ ਅਮਰੀਕਾ, ਕੈਨੇਡਾ ਇੱਥੋਂ ਬੈਠਾ, ਇੰਡੀਆ ਬੈਠਾ, ਆਸਟ੍ਰੇਲੀਆ ਤੋਂ ਸਿੱਧੀ ਆਪਣੀ ਇੱਕ ਦੂਜੇ ਨੂੰ ਦੇਖਦੇ ਆ, ਗੱਲ ਕਰਦੇ ਆ। ਇਹੀ ਪਾਵਰ ਹੈ ਫੋਨ ਵਿੱਚ, ਉਹੀ ਸਿਸਟਮ ਹੈ ਜੋ ਸਾਡੇ ਦਿਮਾਗ ਦੇ ਵਿੱਚ ਹੈ। ਦਿਮਾਗ ਵਿੱਚ ਵੀ ਸਿਸਟਮ ਮਸਤਕ ਵਿੱਚ ਚੱਲ ਪੈਂਦਾ। ਵਾਈਬਰ ਸਾਡੇ ਅੰਦਰ ਵੀ ਹੈ। ਵਾਈਬਰ ਆਇਆ ਕਿੱਥੋਂ ਹੈ? ਕੰਪਿਊਟਰ ਆਇਆ ਕਿੱਥੋਂ ਹੈ? ਬਣਾਇਆ ਕਿਹਨੇ ਹੈ? ਸਾਡੇ ਦਿਮਾਗ ਦੀ ਕਾਢ ਹੈ। ਦਿਮਾਗ ਦੇ ਵਿੱਚ ਸੀਗਾ ਤਾਈਓ ਬਾਹਰ ਆਇਆ। ਜਹਾਜ਼ ਐਡਾ ਵੱਡਾ ਐਰੋਪਲੇਨ ਸਾਡੇ ਦਿਮਾਗ ਦੀ ਹੀ ਕਾਢ ਹੈ। ਦਿਮਾਗ ਵਿੱਚੋਂ ਹੀ ਜਹਾਜ਼ ਨਿਕਲਿਆ, ਦਿਮਾਗ ਵਿੱਚੋਂ ਹੀ ਹਰ ਚੀਜ਼ ਬਾਹਰ ਆਈ ਹੈ। ਇਹਦਾ ਮਤਲਬ ਦਿਮਾਗ ਦੇ ਅੰਦਰ ਸਾਰਾ ਕੁਝ ਹੈ। ਬੰਦਗੀ ਕਰਨ ਨਾਲ, ਇਕਾਗਰਤਾ ਨਾਲ, ਟਿਕਾਓ ਦੇ ਨਾਲ ਜਦੋਂ ਇੰਨਾ ਮਨ ਟਿਕ ਜਾਂਦਾ, ਇੰਨਾ ਟਿਕ ਜਾਂਦਾ, ਤੇ ਇਹ ਟਿਕੇ ਹੋਏ ਮਨ ਦੇ ਅੰਦਰ ਹੀ ਪ੍ਰਕਾਸ਼ ਹੋ ਜਾਂਦਾ। ਤੇ ਪ੍ਰਕਾਸ਼ ਮਨ ਦੇ ਨਾਲ ਹੀ ਦਿਵ ਦ੍ਰਿਸ਼ਟੀ ਖੁੱਲ੍ਹ ਜਾਂਦੀ ਹੈ, ਤੇ ਦਿਵ ਦ੍ਰਿਸ਼ਟੀ ਖੁੱਲ੍ਹਣ ਨਾਲ ਜਿਹੜੀਆਂ ਦਿਵ ਚੀਜ਼ਾਂ ਨੇ ਉਹ ਨਜ਼ਰ ਆਉਣ ਲੱਗ ਜਾਂਦੀਆਂ। ਹੁਣ ਕਈਆਂ ਨਾਲ ਤਾਂ ਸਾਨੂੰ ਮੱਥਾ ਮਾਰਨਾ ਪੈਂਦਾ ਬਹੁਤ, ਉਹ ਸਾਡੇ ਨਾਲ ਲੜੀ ਜਾਂਦੇ ਨੇ, ਇਹ ਚੀਜ਼ਾਂ ਹੁੰਦੀਆਂ ਨਹੀਂ, ਇਹ ਗੱਲਾਂ ਹੀ ਨੇ, ਇਹ ਝੂਠ ਹੈ। ਅੱਧੇ ਕੁ ਸਾਡੇ ਇੱਧਰ ਬੈਠੇ, ਅੱਧੇ ਇੱਧਰ ਬੈਠੇ, ਜਿਨ੍ਹਾਂ ਨੂੰ ਸਾਰਾ ਕੁਝ ਦਿਖਦਾ ਉਹ ਗਾਂਹ ਗਾਂਹ ਪੁੱਛੀ ਜਾਂਦੇ ਨੇ, ਹੁਣ ਆਹ ਦਿਖਦਾ, ਹੁਣ ਮੈਨੂੰ ਆਹ ਦਿਖਣ ਲੱਗ ਪਿਆ।
ਉਹ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ, ਕਈਆਂ ਤੇ ਕਿਰਪਾ ਹੋ ਜਾਂਦੀ ਆ, ਉਹਨਾਂ ਨੂੰ ਸਾਰਾ ਕੁਝ ਨਜ਼ਰ ਆਉਣ ਲੱਗ ਜਾਂਦਾ। ਹੁਣ ਜਿਨ੍ਹਾਂ ਨੂੰ ਦਿਖਦਾ ਉਹਨਾਂ ਨੂੰ ਪਤਾ ਇੱਥੇ ਸੰਗਤ ਹੋਰ ਵੀ ਬੈਠੀ ਹੈ, ਸਟੇਜ ਤੇ ਵੀ ਬੈਠੇ ਹੋਣੇ ਆ, ਇੱਧਰ ਵੀ ਬੈਠੇ ਹੋਣੇ ਆ, ਖਾਲੀ ਥਾਵਾਂ 'ਚ ਹੋਰ ਫੌਜਾਂ ਵੀ ਬੈਠੀਆਂ ਹੁੰਦੀਆਂ। ਹੁਣ ਦਿਖਦਾ ਨਹੀਂ ਜਿਹਨੂੰ, ਉਹ ਕਹਿੰਦਾ ਕਿੱਥੇ ਬੈਠੀਆਂ ਤੇ ਕੌਣ ਹੈ, ਸਾਨੂੰ ਨਜ਼ਰ ਨਹੀਂ ਆਉਂਦਾ। ਫਿਰ ਉਹ ਕਈ ਲੋਕ ਕਹਿੰਦੇ ਸਾਨੂੰ ਦਿਖਾਓ, ਹੁਣ ਜੀਵਨ ਨਹੀਂ ਹੈ। ਜਿਹੜਾ ਰਹਿਤ ਵਿੱਚ ਪੂਰਾ ਸਿੰਘ ਹੈ ਉਹ ਫੁਰਨਾ ਕਰੇ। ਚਾਰ ਕੁਰਹਿਤਾਂ ਤੋਂ ਬਚਿਆ ਹੋਵੇ, ਪੰਜ ਬਾਣੀਆਂ ਪੂਰੀਆਂ ਪੜ੍ਹਦਾ ਹੋਵੇ, ਰਹਿਰਾਸ ਪੂਰੀ, ਮੂਲ ਮੰਤਰ ਦਾ ਅਭਿਆਸ, 16 ਸਾਲ ਜੀਵਨ ਦਾ ਉੱਚਾ ਸੁੱਚਾ, ਕਦੇ ਫੁਰਨਾ ਕਰੇ। ਇਹ ਨਹੀਂ ਕਿ ਹੁੰਦਾ ਨਹੀਂ। ਆਸਟ੍ਰੇਲੀਆ ਵਿੱਚੋਂ ਸਾਰੇ ਸਟੂਡੈਂਟ ਜ਼ਿਆਦਾ ਨੇ ਆਪਣੇ ਉੱਥੇ ਪੜ੍ਹਨ ਗਏ, ਮੈਲਬਰਨ ਵਿੱਚ ਕਥਾ ਕਰਦੇ ਸੀ ਅਸੀਂ। ਸਟੂਡੈਂਟ ਇੱਕ ਕਹਿੰਦਾ ਵੀ ਰੋਜ਼ ਅਸੀਂ ਸੁਣਦੇ ਸੀ, ਅੰਮ੍ਰਿਤਧਾਰੀ ਸੀ ਉਹ, ਕਹਿੰਦਾ ਮੇਰਾ ਫੁਰਨਾ ਹੋਇਆ ਵੀ ਕਥਾ 'ਚ ਕਹੀ ਜਾਂਦੇ ਆ ਵੀ ਸੰਗਤ ਵਿੱਚ ਇੱਕ ਹੋਰ ਸੰਗਤ ਵੀ ਆ, ਪਰ ਕੋਈ ਦਿਖਦਾ ਤਾਂ ਹੈ ਨਹੀਂ। ਉਹ ਕਥਾ ਤੋਂ ਬਾਅਦ ਫਿਰ ਮੈਨੂੰ ਆ ਕੇ ਕਹਿੰਦਾ ਆਇਆ ਸੀ ਇੱਕ ਸਿੰਘ ਮੇਰੇ ਲਾਗੇ ਬੈਠਾ ਰਿਹਾ, ਕਥਾ ਸੁਣਦਾ ਰਿਹਾ, ਕਹਿੰਦਾ ਮੈਂ ਸੋਚਿਆ ਇਹਨੂੰ ਮੈਂ ਫਤਿਹ ਬੁਲਾਵਾਂ। ਕਹਿੰਦਾ ਕਾਫੀ ਉੱਚੇ ਲੰਬਾ ਜਿਹਾ ਸੀ ਉਹ ਬੈਠਾ ਮੇਰੇ ਲਾਗੇ। ਮੈਂ ਕਿਹਾ ਫਿਰ ਫਤਿਹ ਬੁਲਾ ਦੇਣੀ ਸੀ। ਕਹਿੰਦਾ ਬਸ ਤੁਸੀਂ ਫਤਿਹ ਬੁਲਾਈ, ਨਾਲ ਹੀ ਗਾਇਬ ਹੋ ਗਿਆ, ਦਿਖਣੋਂ ਹੀ ਹਟ ਗਿਆ। ਹੁਣ ਇਹ ਤੇ ਕਿਸੇ ਜੀਵਨ ਵਾਲੇ ਉੱਤੇ ਕਿਰਪਾ ਹੁੰਦੀ। ਹੁਣ ਜਿਹੜੇ ਬੰਦਿਆਂ ਦੇ ਜੀਵਨ ਨਹੀਂ, ਰਹਿਤ ਨਹੀਂ, ਬਹਿਤ ਨਹੀਂ, ਉਹਨਾਂ ਦੇ ਉੱਤੇ ਜਿਹੜੀ ਹੈ ਨਾ ਫਿਰ ਕਿਰਪਾ ਹੁੰਦੀ ਨਹੀਂ। ਹੁਣ ਸਾਰੇ ਜਾਣੇ ਸਾਨੂੰ ਕਹਿੰਦੇ ਰਹਿੰਦੇ ਨੇ ਇਹ ਚੀਜ਼ਾਂ ਐ ਨਹੀਂ ਐ ਨਹੀਂ, ਬਹੁਤ ਸਾਰੀਆਂ ਚੀਜ਼ਾਂ ਮੈਂ ਸੁਣਾਉਂਦਾ ਵੀ ਹਾਂ, ਪਰ ਸੰਗਤ ਕਹਿ ਦਿੰਦੀ ਹੈ। ਚਲੋ ਮੈਂ ਕਾਫੀ ਆਪਣੇ ਆਪ ਨੂੰ ਹੁਣ ਅੱਗੇ ਨਾਲੋਂ ਸੰਕੋਚ ਲਿਆ, ਮੈਂ ਕਹਿੰਦਾ ਵੀ ਨਹੀਂ ਕਿਸੇ ਨੂੰ। ਰਾਤ ਵੀ ਮੈਂ ਮਹਾਂਪੁਰਖਾਂ ਦੇ ਜੀਵਨ ਕਰਕੇ ਹੀ, ਕਿਉਂਕਿ ਸਾਰੇ ਸਿੰਘ ਜ਼ਿਆਦਾਤਰ ਟਕਸਾਲ ਦੇ ਸਿੰਘ ਬੈਠੇ ਕਰਕੇ ਮੈਂ ਉਹ ਚੀਜ਼ਾਂ ਸੁਣਾਤੀਆਂ ਕੁਛ, ਪਰ ਆਮ ਸੰਗਤਾਂ ਵਿੱਚ ਹੁਣ ਮੈਂ ਸੰਕੋਚ ਕਰ ਜਾਂਦਾ ਵੀ ਜਿੱਥੇ ਤੱਕ ਇਹਨਾਂ ਦੀ ਅਵਸਥਾ ਇਹਨਾਂ ਨੂੰ ਓਨਾ ਕੁ ਸੁਣਾਓ। ਜੇ ਆਪਾਂ ਇਹਨਾਂ ਨੂੰ ਇਹਨਾਂ ਦੀ ਅਵਸਥਾ ਤੋਂ ਉੱਪਰ ਦੀ ਗੱਲ ਸੁਣਾਵਾਂਗੇ, ਇਹਨਾਂ ਨੂੰ ਫਿਰ ਯਕੀਨ ਵੀ ਨਹੀਂ ਆਉਣਾ। ਅੱਛਾ, ਫਿਰ ਤੁਹਾਡੀ ਬੇਨਤੀ ਕਰਨ ਤੇ ਵੀ ਹੁੰਦਾ। ਜਿਵੇਂ ਟੋਰਾਂਟੋ ਦੀ ਕਿਰਪਾ ਹੋਈ ਸੀ ਕਿਸੇ ਗੁਰਮੁਖ ਤੇ, ਤੋਂ ਉਹਨਾਂ ਦੀ ਲੜਕੀ ਕਹਿਣ ਲੱਗੀ ਵੀ ਇਹਨਾਂ ਨੂੰ ਕਿਉਂ ਲਿਖਿਆ, ਮੈਨੂੰ ਕਿਉਂ ਲਿਖਿਆ, ਮੈਂ ਤੂੰ ਬੇਨਤੀ ਕਰਕੇ ਦੇਖ ਲੈ।
ਉਹਨੇ ਬੇਨਤੀ ਕੀਤੀ, ਉਹਨੂੰ ਵੀ ਦਿਖਣ ਲੱਗ ਗਿਆ। ਤੁਸੀਂ ਕਦੇ ਇਹ ਐਪਲੀਕੇਸ਼ਨ ਪਾਈ ਨਹੀਂ ਹੋਣੀ ਮਹਾਰਾਜ ਨੂੰ, ਬੇਨਤੀ ਕਰਕੇ ਦੇਖ ਲਿਓ, ਹੁਣ ਵੀ ਬੈਠੇ ਬੇਨਤੀ ਕਰ ਲਓ ਕਿ ਮਹਾਰਾਜ ਇਹ ਜਿਹੜੀਆਂ ਗੱਲਾਂ ਬੋਲਦਾ ਬੰਦਾ, ਜੇ ਸੱਚ ਹੈ ਤਾਂ ਮੈਨੂੰ ਵੀ ਦਿਖਾਓ। ਤੁਸੀਂ ਬੇਨਤੀ ਕਰਕੇ ਦੇਖ ਲਓ, ਕਿਸੇ ਦੀ ਲੱਗ ਸਕਦੀ ਹੈ ਗੱਲ, ਕਿਸੇ ਦੀ ਲੱਗ ਸਕਦੀ ਹੈ, ਸਾਰਿਆਂ ਦੀ ਨਹੀਂ। ਜੇ ਉਹ ਤੁਸੀਂ ਬੇਨਤੀ ਕਰੋ ਮਹਾਰਾਜ ਮੈਨੂੰ ਵੀ ਦਰਸ਼ਨ ਕਰਾਓ, ਮਹਾਰਾਜ ਹੋ ਸਕਦਾ ਉਹ ਫਿਰ ਕਿਰਪਾ ਕਰ ਹੀ ਦੇਣ, ਕਈਆਂ ਤੇ ਕਰ ਵੀ ਦਿੰਦੇ ਆ। ਆਸਟ੍ਰੇਲੀਆ ਵਿੱਚ ਐਂ ਸਿਮਰਨ ਦਾ ਸਮਾਗਮ ਚੱਲਦਾ ਸੀ, ਮੈਂ ਸੰਗਤ ਨੂੰ ਬੇਨਤੀ ਕੀਤੀ ਵੀ ਤੁਸੀਂ ਸਮਝਦੇ ਹੋ ਗੁਰੂ ਗ੍ਰੰਥ ਸਾਹਿਬ ਦੇ ਨਾ ਅੱਖਾਂ ਨੇ, ਨਾ ਮੁੱਖ ਹੈ, ਨਾ ਪੈਰ, ਨਾ ਹੱਥ, ਕੁਝ ਵੀ ਨਹੀਂ ਹੈਗਾ। ਮੈਂ ਕਿਹਾ ਬੇਨਤੀ ਕੀਤੀ, ਚਲੋ ਤੁਸੀਂ ਆਉਂ ਕਰੋ, ਬੈਠੇ ਬੈਠੇ ਸਾਰੇ ਜਾਣੇ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਨੂੰ ਬੇਨਤੀ ਕਰੋ, ਹੇ ਗੁਰੂ ਗ੍ਰੰਥ ਸਾਹਿਬ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਮੈਂ ਕਿਹਾ ਜੇ ਬਹੁਤ ਕਿਸੇ ਦੀ ਕਮਾਈ ਹੋ ਉਹਦੇ ਸਿਰ ਤੇ ਰੱਖ ਵੀ ਦੇਣਗੇ। ਤੇ ਇੱਕ ਸਿੰਘ ਦੇ ਰੱਖਿਆ, ਫਿਰ ਅਰਦਾਸ 'ਚ ਉਹ ਤੋਂ ਉੱਠਿਆ ਨਾ ਜਾਵੇ, ਖੜਾ ਨਾ ਹੋਇਆ ਜਾਵੇ। ਮੈਂ ਕੀ ਹੋ ਗਿਆ? ਕਹਿੰਦਾ ਬਸ ਹੱਥ ਰੱਖਤਾ, ਜਦੋਂ ਦਾ ਐਨ ਸਰੀਰ ਸੁੰਨ ਹੋ ਗਿਆ, ਜੁੜ ਗਿਆ। ਉਦੋਂ ਬਾਅਦ ਉਹਦੇ ਕਿਰਪਾ ਹੋ ਗਈ। ਕਈਆਂ ਤੇ ਹੁੰਦੀ ਬਖਸ਼ਿਸ਼, ਜੇ ਤਾਂ ਹੋਵੇ ਨਾ ਵੀ ਇੱਕ ਇੱਕ ਬੰਦੇ ਉੱਤੇ ਵੀ ਨਹੀਂ ਕਿਰਪਾ ਹੋਈ, ਫੇਰ ਆਪਾਂ ਵੀ ਮੰਨ ਲਈਏ। ਸੋ ਜਿਨ੍ਹਾਂ ਨੂੰ ਬੇਵਿਸ਼ਵਾਸੀ ਆ ਉਹ ਆਪਣਾ ਵਿਸ਼ਵਾਸ ਕਾਇਮ ਕਰੋ, ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ। ਬਾਣੀ ਅੰਦਰ ਤਾਕਤ ਹੈ, ਸ਼ਬਦ ਵਿੱਚ ਪਾਵਰ ਹੈ, ਸ਼ਬਦ ਨਾਲ ਜੁੜਿਆ ਕਿਰਪਾ ਹੁੰਦੀ। ਜਿਹ ਪ੍ਰਸਾਦ ਤੇਰਾ ਸੁੰਦਰ ਰੂਪ, ਸਤਿਗੁਰੂ ਕਹਿੰਦੇ ਜਿਹਦੀ ਕਿਰਪਾ ਨਾਲ ਤੂੰ ਇੰਨਾ ਸੋਹਣਾ ਸੁਨੱਖਾ ਹੈ, ਰੰਗ ਗੋਰਾ ਸੁੰਦਰ, ਅੱਖਾਂ ਸੋਹਣੀਆਂ, ਨੱਕ। ਕਈਆਂ ਦਾ ਰੂਪ ਚੰਗਾ ਨਹੀਂ ਹੁੰਦਾ, ਕੁਰੂਪ ਜੇ ਬੰਦੇ ਹੁੰਦੇ, ਕਈ ਸੋਹਣੇ ਵੀ ਨੇ। ਸਤਿਗੁਰੂ ਕਹਿੰਦੇ ਸੋ ਪ੍ਰਭ ਸਿਮਰਹੁ ਸਦਾ ਅਨੂਪ। ਅਨੂਪ ਇਹ ਜਾਪ ਸਾਹਿਬ ਦਾ ਅੱਖਰ ਹੈ ਅਨੂਪ, ਉਹਦੇ ਵਿੱਚ ਵੀ ਆਇਆ ਰੂਪ ਦੇ ਅਨੂਪ, ਅਨੂਪ, ਅਨ ਉਪਮਾ, ਉਪਮਾ ਤੋਂ ਰਹਿਤ। ਬੇਸ਼ੱਕ ਟੀਕਿਆਂ ਵਿੱਚ ਇੰਨੇ ਅੱਖਰ ਨਹੀਂ ਹੁੰਦੇ ਜਿਹੜੇ ਜਿੱਥੇ ਤੱਕ ਆਪਾਂ ਜੇ ਹੁਣ ਪਹਿਲਾਂ ਅਰਥ ਆਉਂਦੇ ਨਹੀਂ ਹੁੰਦੇ, ਫਿਰ ਅਰਥ ਸਿੱਖਣੇ ਪੈਂਦੇ ਨੇ, ਫਿਰ ਆਪ ਬਣਾਉਣ ਲੱਗ ਜਾਈਦੇ ਨੇ, ਕਿਉਂਕਿ ਉਹ ਸੰਧੀ ਛੇਦ ਕਰਕੇ ਸਾਰੇ ਅਰਥ ਪਤਾ ਲੱਗਣ ਲੱਗ ਜਾਂਦੇ। ਅਨੂਪ ਉਪਮਾ ਤੋਂ ਰਹਿਤ, ਅਨੂਪ ਹੁੰਦਾ ਸੋਹਣਾ, ਪਰਮਾਤਮਾ ਜੋ ਜਿਹਨੇ ਤੈਨੂੰ ਸੋਹਣਾ ਰੂਪ ਦਿੱਤਾ, ਜੋ ਆਪ ਵੀ ਸੋਹਣਾ ਹੈ, ਤੂੰ ਉਹਦਾ ਸਿਮਰਨ ਕਰਿਆ ਕਰ ਤੇ ਧੰਨਵਾਦ ਕਰ, ਮੈਨੂੰ ਸੋਹਣਾ ਰੂਪ ਦਿੱਤਾ, ਅੰਗ ਪ੍ਰਤੰਗ ਵਧੀਆ ਦਿੱਤੇ ਨੇ।
ਕਈਆਂ ਦੇ ਰੂਪ ਸੋਹਣੇ ਨਹੀਂ ਹੁੰਦੇ, ਉਹ ਵਿਚਾਰੇ ਪਛਤਾਉਂਦੇ ਰਹਿੰਦੇ ਨੇ ਮਨ ਦੇ ਅੰਦਰ। ਸੁੰਦਰ ਸਰੂਪ ਨੂੰ ਸਾਰੇ ਲੈ ਜਾਂਦੇ ਨੇ। ਜਿਹ ਪ੍ਰਸਾਦ ਤੇਰੀ ਨੀਕੀ ਜਾਤ, ਜਿਹਦੀ ਕਿਰਪਾ ਨਾਲ ਤੇਰੀ ਨੀਕੀ ਹੁੰਦੀ, ਸੋਹਣੀ ਜਾਤ ਹੈ, ਉੱਚੀ ਕੁਲ ਦਿੱਤੀ ਤੈਨੂੰ, ਜਾਤ ਸੋਹਣੀ ਦਿੱਤੀ ਹੈ। ਸੋ ਪ੍ਰਭ ਸਿਮਰ ਸਦਾ ਦਿਨ ਰਾਤ। ਕਹਿੰਦੇ ਰਾਤ ਦਿਨ ਸਦਾ ਹੀ ਉਹਦਾ ਸਿਮਰਨ ਕਰ ਪਰਮੇਸ਼ਰ ਦਾ, ਜਿਹਨੇ ਤੈਨੂੰ ਉੱਚੀ ਕੁਲ ਵਿੱਚ ਜਨਮ ਦਿੱਤਾ। ਗੁਰੂ ਸਾਹਿਬ ਕਹਿੰਦੇ ਨੇ, ਵੈਸੇ ਜਾਤਾਂ ਪਾਤਾਂ ਤੋਂ ਮਨਾ ਕੀਤਾ, ਪਰ ਕਹਿੰਦੇ ਦੇਖ ਤੈਨੂੰ ਕਿੰਨੀ ਉਚਾਈ ਤੇ ਲੈ ਕੇ। ਚਲੋ ਇਹੀ ਮੰਨ ਲਓ ਵੀ ਜੇ ਸਿੱਖਾਂ ਦੇ ਘਰੇ ਜਨਮ ਦਿੱਤਾ, ਮੈਂ ਤਾਂ ਇਹੀ ਬੜਾ ਸ਼ੁਕਰਾਨਾ ਕਰਦਾ। ਜੇ ਸਾਨੂੰ ਇਹੋ ਜਿਹੇ ਇਲਾਕੇ ਵੀ ਹੈਗੇ ਨੇ ਜਿੱਥੇ ਲੋਕ ਭੀਲ ਜੇ ਰਹਿੰਦੇ ਜੰਗਲਾਂ 'ਚ, ਉਹ ਜਾਨਵਰ ਮਾਰ ਕੇ ਕੱਚੇ ਖਾਈ ਜਾਂਦੇ ਮਾਸ। ਕਈ ਥਾਈਂ ਉਹ ਆ ਪਟਨਾ ਸਾਹਿਬ ਵੱਲ ਜਾਣ ਨੂੰ ਜੀਅ ਨਹੀਂ ਕਰਦਾ ਕਈ ਵਾਰ, ਇੰਨੀ ਪਾਨ ਥੁੱਕੇ ਹੁੰਦੇ, ਇੰਨੀਆਂ ਬੀੜੀਆਂ ਪੀਂਦੇ ਉਹ। ਉਹਨਾਂ ਨੂੰ ਦੇਖ ਕੇ ਆਉਂ ਕੰਬਦਾ ਮਨ, ਮਹਾਰਾਜ ਤੇਰਾ ਕਿੰਨਾ ਧੰਨਵਾਦ, ਸਿੱਖਾਂ ਦੇ ਘਰੇ ਜਨਮ ਦਿੱਤਾ, ਅੰਮ੍ਰਿਤ ਦੀਆਂ ਦਾਤਾਂ ਦਿੱਤੀਆਂ। ਜੇ ਕਿਤੇ ਇੱਥੇ ਜਮਾ ਦਿੰਦਾ ਤਾਂ ਬੀੜੀਆਂ ਹੀ ਪੀ ਜਾਂਦੇ ਫਿਰ ਤਾਂ ਅਸੀਂ, ਤਾਂ ਪਾਨ ਹੀ ਖਾਈ ਜਾਂਦਾ ਬੰਦਾ, ਦੂਜਾ ਕੰਮ ਹੀ ਨਹੀਂ ਉਹਨਾਂ ਨੂੰ, ਜਰਦੇ ਹੀ ਖਾਈ ਜਾਂਦੇ ਨੇ ਉਹ ਲੋਕ। ਮਹਾਰਾਜ ਕਹਿੰਦੇ ਤੂੰ ਸ਼ੁਕਰ ਕਰ, ਤੂੰ ਸ਼ੁਕਰ ਕਰ, ਸੋਚਿਆ ਕਰ, ਤੂੰ ਪਿਛਲਿਆਂ ਨੂੰ ਦੇਖਿਆ ਕਰ, ਇੱਧਰਲੇ ਉੱਧਰਲੇ ਦੇਖਿਆ ਕਰ। ਇੱਕ ਸਾਫ਼ ਸੁਥਰੀ ਸਵੱਛ ਕੌਮ ਵਿੱਚ ਤੇਰਾ ਜਨਮ ਹੈ, ਸ਼ਹੀਦਾਂ ਦੀ ਕੌਮ ਹੈ, ਬੰਦਗੀ ਵਾਲਿਆਂ ਦੀ ਕੌਮ ਹੈ। ਸੋ ਜਨਨੀ ਜਨੈ ਤਾਂ ਭਗਤ ਜਨ ਕੈ ਦਾਤਾ ਕੈ ਸੂਰ, ਤਿੰਨੇ ਹੀ ਦਾਤੇ ਇੱਥੇ ਬੈਠੇ ਨੇ। ਜਨਨੀ ਮਾਤਾ ਸਾਹਿਬ ਕੌਰ ਦੇ ਪੁੱਤਰ ਬਾਬਾ ਦੀਪ ਸਿੰਘ ਜੀ ਦਾਨੀ ਵੀ ਨੇ, ਭਗਤ ਵੀ ਨੇ, ਸੂਰਮੇ ਵੀ ਨੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹਦਾ ਸਿਮਰਨ ਕਰਿਆ ਕਰ ਰਾਤ ਦਿਨ, ਗੁਰ ਪ੍ਰਸਾਦ ਨਾਨਕ ਜਸ ਕਹੈ। ਸਤਿਗੁਰੂ ਕਹਿੰਦੇ ਗੁਰਾਂ ਦੀ ਕਿਰਪਾ ਨਾਲ ਮੈਂ ਤਾਂ ਉਹਦਾ ਜਸ ਕਰਦਾ, ਤੁਸੀਂ ਵੀ ਕਰਿਆ ਕਰੋ, ਕਿਉਂਕਿ ਉਹਨੇ ਮੈਨੂੰ ਚੰਗੀ, ਇਹ ਤੇ ਮਾਣ ਹੁੰਦਾ ਹੀ ਹੈ। ਬੇਦੀਆਂ ਵਿੱਚ ਜਿਹਨੇ ਜਨਮ ਲਿਆ, ਸਤਿਗੁਰੂ ਕਹਿੰਦੇ ਅਸੀਂ ਸੋਢੀਆਂ ਵਿੱਚ ਆਏ ਹਾਂ, ਉਹਨਾਂ ਨੂੰ ਮਾਣ ਹੈ ਮੈਂ ਗੁਰੂ ਨਾਨਕ ਦੀ ਕੁਲ ਦੇ ਵਿੱਚ। ਅੰਮ੍ਰਿਤ ਛਕਣ ਤੋਂ ਬਾਅਦ ਆਪਾਂ ਵੀ ਬਾਜਾਂ ਵਾਲੇ ਦੀ ਕੁਲ ਦੇ ਵਿੱਚ ਆ ਗਏ, ਜਾਂ ਉਹ ਮਾਣ ਮਹਿਸੂਸ ਕਰੀਏ। ਮਹਾਰਾਜ ਕਹਿੰਦੇ ਨੇ ਜਿਹ ਪ੍ਰਸਾਦ ਸੁਨਹਿ ਕਰਨ ਨਾਦ, ਨਾਦ ਹੁੰਦਾ ਸ਼ਬਦ, ਜਿਹਦੀ ਕਿਰਪਾ ਨਾਲ ਕੰਨ ਸੋਹਣੇ ਚੱਲਦੇ ਬੰਦੇ ਦੇ, ਗੂੰਗਾ ਬੋਲਾ ਬੰਦਾ, ਰੱਬ ਦਾ ਲੱਖ ਲੱਖ ਸ਼ੁਕਰ ਕਰੋ। ਪਟਿਆਲੇ ਇੱਕ ਗ੍ਰੰਥੀ ਸਿੰਘ ਦਾ ਗਾਂਹ ਲੜਕਾ, ਉਹ ਵੀ ਹੁਣ ਗ੍ਰੰਥੀ 50 ਸਾਲ ਦਾ ਹੋ ਗਿਆ। ਉਹ ਗ੍ਰੰਥੀ ਨਹੀਂ ਹੈ, ਉਹ ਸੇਵਾਦਾਰ ਰੱਖਿਆ ਗੁਰਦੁਆਰੇ ਵਾਲਿਆਂ ਨੇ ਤਰਸ ਕਰਕੇ ਉਹਨੂੰ। ਉਹ ਕਿਉਂ ਰੱਖਿਆ? ਉਹ ਕਿਉਂਕਿ ਗੂੰਗਾ।
ਨਾ ਉਹਦੀਆਂ ਜਿਹੜੀਆਂ ਲੜਕੀਆਂ ਹੋਈਆਂ ਦੋ, ਉਹ ਵੀ ਗੂੰਗੀਆਂ, ਉਹਦੇ ਲੜਕਾ ਜਿਹੜਾ ਹੋਇਆ ਉਹ ਵੀ ਗੂੰਗਾ। ਉਹ ਚਾਰ ਜਣੇ ਘਰ 'ਚ ਗੂੰਗੇ ਹੀ ਆ ਤੇ ਇੱਕ ਨੂੰ ਸੁਣਦਾ ਨਹੀਂ ਵਿੱਚੋਂ। ਜਦੋਂ ਮੇਰੇ ਕੋਲ ਆਏ, ਚਿੱਠੀ ਵੀ ਦਿੱਤੀ ਮੈਨੂੰ ਲਿਖੀ ਹੋਈ ਵੀ, MC ਲਿਖਿਆ ਉੱਤੇ, ਹੋਰ ਸਾਰਿਆਂ ਨੇ ਲਿਖਿਆ ਵੀ ਇਹ ਗਰੀਬ ਨੇ, ਇਹਨਾਂ ਦਾ ਘਰ ਬਣਾ ਦਿਓ। ਬੰਦੇ ਦੇ ਬਾਣਾ ਪਾਇਆ, ਅੰਮ੍ਰਿਤਧਾਰੀ ਹੈ, ਦੇਖ ਕੇ ਮਨ 'ਚ ਬੜਾ ਹੁੰਦਾ। ਫਿਰ ਨਾਲ ਜਿਹੜਾ ਬੰਦਾ ਲੈ ਕੇ ਆਇਆ ਸੀ, ਰਾਗੀ ਸਿੰਘ ਸੀ, ਉਹ ਕਹਿੰਦਾ ਗਿਆਨੀ ਜੀ ਦੇਖੋ, ਇਹਨਾਂ ਦੇ ਕੋਲ 25 ਗਜ ਥਾਂ ਦਿੱਤੀ ਗੁਰਦੁਆਰੇ ਵਾਲਿਆਂ ਨੇ, ਪਰ ਉੱਤੇ ਪੱਲੀ ਲਾ ਕੇ ਉਹਦੇ ਥੱਲੇ ਬੈਠੇ ਆ। ਇਹਨਾਂ ਕੋਲ ਕੋਈ ਪੱਖਾ ਨਹੀਂ, ਪਾਣੀ ਦਾ ਅਰੇਂਜਮੈਂਟ ਨਹੀਂ, ਵਿਚਾਰੇ ਐਂ ਦਿਨ ਕੱਟ ਰਹੇ। ਕੁੜੀਆਂ ਦੇ ਵਿਆਹ ਨਹੀਂ ਹੁੰਦੇ, ਕਿਉਂ? ਕੁੜੀਆਂ ਗੂੰਗੀਆਂ। ਬੜਾ ਮਨ ਨੂੰ ਦੁੱਖ ਲੱਗਾ। ਮੈਂ ਕਿਹਾ ਚੱਲ ਵੀ ਸਵੇਰੇ ਸ਼ੁਰੂ ਕਰਾਏਗਾ ਘਰ ਫਿਰ। ਹੁਣ ਲੈਂਟਰ ਪੈ ਗਿਆ, ਪਲਸਤਰ ਹੋ ਗਿਆ, ਉਹ ਬਹੁਤ ਖੁਸ਼ ਹੈ ਬੰਦਾ। ਉਹ ਇਸ਼ਾਰਿਆਂ ਨਾਲ ਹੀ ਸਮਝਾਉਂਦਾ ਹੁੰਦਾ। ਉਹ ਕਹਿੰਦਾ ਹੁਣ ਬੇਸ਼ੱਕ ਮੈਂ ਮਰ ਵੀ ਜਾਵਾਂ, ਮੇਰੇ ਬੱਚਿਆਂ ਲਈ ਮੈਨੂੰ ਹੁਣ ਫਿਕਰ ਨਹੀਂ ਕੋਈ। ਮੈਨੂੰ ਕਹਿੰਦਾ ਵੀ ਉਹ ਮਾਤਾ ਸਾਹਿਬ ਕੌਰ ਜੀ ਦੀ ਫੋਟੋ ਲੱਗੀ ਸੀ, ਉਹ ਆਪਣੇ ਇਸ਼ਾਰਿਆਂ 'ਚ ਐਂ ਕੀਤਾ ਉਹਨੇ। ਮੈਂ ਕਿਹਾ ਮੈਨੂੰ ਪਤਾ ਲੱਗਿਆ ਕੀ ਕਹਿੰਦਾ। ਉਹ ਸਿੰਘ ਕਹਿੰਦਾ, ਇਹ ਕਹਿੰਦਾ ਵੀ ਮਾਤਾ ਸਾਹਿਬ ਕੌਰ ਜੀ ਦੀ ਕਿਰਪਾ ਤੁਹਾਡੇ ਤੇ, ਵੀ ਇਹ ਜਿਹੜਾ ਇੱਕ ਗਰੀਬ ਗੂੰਗੇ ਪਰਿਵਾਰ ਨੂੰ ਘਰ ਬਣਾ ਕੇ ਦਿੱਤਾ। ਸਾਧ ਸੰਗਤ ਜੀ, ਜਿਹੜੇ ਇਹੋ ਜਿਹੇ ਥਾਂ ਹੁੰਦੇ, ਕਦੇ ਕੋਹੜੇ ਜਿੱਥੇ ਰਹਿੰਦੇ ਨੇ ਕੋਹੜੀ ਲੋਕ, ਅਸੀਂ ਪਟਿਆਲੇ ਕੋਹੜੀਆਂ ਨੂੰ ਵੀ ਚੀਜ਼ਾਂ ਦੇਣ ਜਾਂਦੇ ਕਦੇ ਕਦੇ ਵੀ ਚਲੋ ਗੁਰਪੁਰਬ ਆ, ਕੋਹੜੀਆਂ ਨੂੰ ਵੀ ਖਵਾਓ। ਗੁਰੂ ਨਾਨਕ ਸਾਹਿਬ ਨੇ ਆਪ ਵੀ ਕੋਹੜੀਆਂ ਕੋਲ ਗਏ ਸੀ ਮਹਾਰਾਜ, ਗੂੰਗੇ ਬੋਲੇ ਬੱਚੇ, ਯਤੀਮ ਬੱਚਿਆਂ ਨੂੰ ਵੀ ਦਿੰਦੇ ਆ। ਮੈਂ ਕਿਹਾ ਇਹਨੂੰ ਪੁੱਛ ਲਓ ਇਹਨਾਂ ਦੀ ਕੀ ਇੱਛਾ ਹੈ ਯਤੀਮ ਬੱਚਿਆਂ ਦੀ। ਉਹ ਕਹਿੰਦੇ ਹੋਰ ਤਾਂ ਸਾਨੂੰ ਲੋਕ ਦੇ ਜਾਂਦੇ ਆ ਸਾਰਾ ਕੁਛ, ਫਰੂਟ ਵੀ ਮਿਲ ਜਾਂਦੇ ਆ, ਤੇ ਚਾਕਲੇਟ ਖਾਣ ਨੂੰ ਜੀ ਕਰਦਾ। ਜਿਨ੍ਹਾਂ ਦੇ ਸਿਰ ਤੇ ਮਾਂ ਪਿਓ ਨਹੀਂ ਨਾ ਹੈ, ਆਹ ਬੱਚੇ ਸਾਡੇ ਨੇ ਹੁਣੇ ਖੋਹ ਕੇ ਲੈ ਜਾਂਦੇ, ਪੈਸੇ ਲਿਆਉਂਦੇ ਆ। ਮੈਂ ਕਿਹਾ ਉਹਨੂੰ ਚਾਕਲੇਟਾਂ ਵਾਹਵਾ ਸਾਰੀਆਂ ਦੇ ਦੇ ਜਾ ਕੇ, ਐਵੇਂ ਲੱਡੂ ਦੇ, ਬਰਫੀਆਂ ਜੋ ਮੰਗਦੇ ਦੇ ਦੇ ਉਹਨਾਂ ਨੂੰ। ਇਹ ਜੋ ਕਹਿਣ ਇਹਨਾਂ ਨੂੰ ਖਵਾਓ, ਉਹ ਹੁੰਦਾ ਅਸਲੀ ਲੰਗਰ। 20 ਰੁਪਏ ਵਾਲਾ ਸੌਦਾ ਜੇ ਕਰਨਾ ਤਾਂ ਉਹ ਕਰਨਾ, ਕੋਹੜੀਆਂ ਨੂੰ ਖਵਾਉਣਾ, ਗਰੀਬਾਂ ਨੂੰ ਖਵਾਉਣਾ, ਯਤੀਮਾਂ ਨੂੰ ਖਵਾਉਣਾ, ਨਾਲ ਇੱਕ ਫੀਲਿੰਗ ਲੈਣੀ ਉੱਥੋਂ। ਕਦੇ ਕੋਹੜੀਆਂ ਨੂੰ ਜਾ ਕੇ ਦੇਖੋ, ਉਹਨਾਂ ਦੇ ਹੱਥ ਹੀ ਹੈ ਨਹੀਂ, ਪੈਰ ਵੀ ਹੈ ਨਹੀਂ, ਥੱਲੇ ਲੰਮੇ ਪਏ ਆ, ਮੱਛਰ ਲੜ ਰਿਹਾ, ਇੰਨੀ ਨਰਕ ਜ਼ਿੰਦਗੀ ਹੁੰਦੀ ਉਹਨਾਂ ਦੀ। ਗੂੰਗੇ ਬੋਲਿਆਂ ਬੱਚਿਆਂ ਦਾ ਸਕੂਲ ਵੀ ਹੈਗਾ ਪਟਿਆਲੇ, ਨਾ ਸੁਣਦਾ ਨਾ ਬੋਲ ਸਕਦੇ ਨੇ, ਉਹਨਾਂ ਨੂੰ ਵੀ ਲੋਕ ਰੋਟੀ ਖਵਾਉਂਦੇ ਨੇ। ਪਰ ਜਦੋਂ ਉਹਨਾਂ ਨੂੰ ਦੇਖੀਦਾ ਜਾ ਕੇ ਸਾਧ ਸੰਗਤ, ਉਦੋਂ ਅਹਿਸਾਸ ਹੁੰਦਾ ਤੇ ਉਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ੁਕਰ ਕਰੀਦਾ, ਮੈਨੂੰ ਸਾਰਾ ਕੁਝ ਬਖਸ਼ਿਆ।
ਪਰ ਗੁਰੂ ਸਾਹਿਬ ਕਹਿੰਦੇ ਨੇ, ਸਿੰਘਨ ਮੈਂ ਰਾਜਾ ਹੈ ਜੋਈ, ਨਿਰਧਨ ਸਿੱਖ ਕੋ ਪਾਲੇ ਸੋਈ। ਰਹਿਤਨਾਮੇ 'ਚ ਲਿਖਿਆ ਹੈ, ਜੇ ਸਿੰਘ ਕਿਸੇ ਕੋਲ ਚਾਰ ਪੈਸੇ ਹੈਗੇ ਆ ਤਾਂ ਉਹ ਕਿਸੇ ਗਰੀਬ ਦੀ ਮਦਦ ਜ਼ਰੂਰ ਕਰਨ। ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਬਠਿੰਡੇ ਸੰਗਰੂਰ ਜ਼ਿਲ੍ਹੇ 'ਚ ਮਾਤਾ ਸਾਹਿਬ ਕੌਰ ਜੀ ਟਰਸਟ.com ਇਹ ਖੋਲ੍ਹ ਕੇ ਵੀ ਦੇਖਿਆ ਜਾ ਸਕਦਾ। ਅੱਜ ਕੱਲ੍ਹ ਉਹ ਕਾਫੀ ਸੇਵਾ ਚੱਲ ਰਹੀ ਹੈ। ਪਿੰਡਾਂ ਵਿੱਚ ਅਸੀਂ ਸੈਂਚੀਆਂ ਵੰਡਦੇ ਹਾਂ, ਰੇਲਾਂ ਵੰਡਦੇ ਹਾਂ, ਪੈਨ ਡਰਾਈਵ ਵਾਲੀ ਮਸ਼ੀਨ ਦਿੰਦੇ ਹਾਂ, ਬੀਬੀਆਂ ਮਾਈਆਂ ਸਭ ਪਾਠ ਕਰਨ ਲਾਈਆਂ ਪਿੰਡਾਂ ਵਿੱਚ। ਇੱਕ ਨਵੀਂ ਲਹਿਰ, ਇੱਕ ਨਵੀਂ ਜਾਗਰਤੀ ਆਈ। ਉਹਨਾਂ ਨੂੰ ਬੂਟੇ ਵੰਡਦੇ ਆ ਵੀ ਅੰਬਾਂ ਦੇ ਬੂਟੇ ਲਾਓ ਆਪਦੇ ਘਰ 'ਚ, ਕਦੇ ਆਹ ਬੂਟੇ ਲਾਓ ਤੋਂ। ਕਿਉਂ? ਉਹਨਾਂ ਨੂੰ ਪਤਾ ਹੀ ਨਹੀਂ, ਕਿਸੇ ਗੱਲ ਦਾ ਪਤਾ ਨਹੀਂ। ਉਹ ਕਹਿੰਦੇ ਸਾਡੇ ਕੋਲ ਖਾਣ ਨੂੰ ਰੋਟੀ ਨਹੀਂ, ਅੰਬ ਦਾ ਬੂਟਾ ਕਿੱਥੋਂ ਲਾਈਏ ਅਸੀਂ, ਟਾਹਲੀ ਕਿੱਥੋਂ ਲਾ ਲਈਏ। ਵੱਢਣ ਨੂੰ ਤਕੜੇ ਸੀ ਬੂਟੇ। ਸੋ ਕਹਿਣ ਤੋਂ ਭਾਵ ਜਿੱਥੇ ਕੁਛ ਨਹੀਂ ਹੈ ਉੱਥੇ ਜਾ ਕੇ ਦੇਖੋ। ਮੈਂ ਉਹਨਾਂ ਸਿੰਘਾਂ ਨੂੰ ਕਿਹਾ ਸੀ, ਚਲੋ ਹੁਣ ਇਸ ਵਾਰੀ ਤੁਸੀਂ ਸਾਰੀ ਵੀਡੀਓ ਤਿਆਰ ਕਰ ਲਓ, ਆਪਾਂ YouTube ਤੇ, ਹੁਣ ਸਾਡੇ ਕੋਲ ਹੋਰ ਤਾਂ ਕੋਈ ਸਾਧਨ ਨਹੀਂ। ਕੋਸ਼ਿਸ਼ ਤਾਂ ਅਸੀਂ ਕਰ ਰਹੇ ਸੀ ਕਿ ਅਸੀਂ ਅੰਮ੍ਰਿਤ ਬਾਣੀ ਟੀਵੀ ਖੋਲ੍ਹ ਕੇ ਥੋੜ੍ਹਾ ਜਿਹਾ ਸ਼ੁਰੂ ਕਰੀਏ, ਕੋਸ਼ਿਸ਼ ਤਾਂ ਹੈ। ਮੈਂ ਕਿਹਾ ਜਦ ਤੱਕ ਆਪਾਂ ਹੋਰ ਨਹੀਂ ਕੁਛ ਕਰਦੇ, YouTube ਤੇ ਪਾ ਦਿੰਦੇ ਹਾਂ ਤਾਂ ਕਿ ਦੁਨੀਆ ਭਰ ਦੇ ਸਿੱਖ ਸੰਗਤ ਦੇਖ ਸਕੇ ਵੀ ਇੰਨੀਆਂ ਮਾੜੀਆਂ ਹਾਲਤਾਂ ਵਾਲੀ ਵੀ ਦੁਨੀਆ ਬੈਠੀ ਆ। ਫਿਰ ਆਪਾਂ ਆਪਣੇ ਆਪ ਨੂੰ ਜਦੋਂ ਐਂ ਹੱਥ ਦੇਖਾਂਗੇ, ਮਹਿਸੂਸ ਕਰਾਂਗੇ ਮੇਰੇ ਹੱਥ ਹੈਗੇ, ਮੇਰੇ ਪੈਰ ਵੀ ਹੈਗੇ ਆ, ਮੈਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ ਸਰੀਰ ਨੂੰ। ਫਿਰ ਆਪਾਂ ਧੰਨਵਾਦ ਕਰਾਂਗੇ ਸਤਿਗੁਰੂ ਮਹਾਰਾਜ ਦਾ। ਤਾਂ ਸਤਿਗੁਰੂ ਮਹਾਰਾਜ ਆਪਾਂ ਨੂੰ ਕੀ ਕਹਿੰਦੇ ਨੇ? ਜਿਹਦੀ ਕਿਰਪਾ ਨਾਲ ਕੰਨਾਂ ਨਾਲ ਤੈਨੂੰ ਸੁਣਦਾ ਹੈ, ਜਿਹ ਪ੍ਰਸਾਦ ਪੇਖੈ ਬਿਸਮਾਦ, ਅੱਖਾਂ ਨਾਲ ਦੇਖਦਾ, ਅੱਖਾਂ ਨਾਲ ਦੇਖਦਾ। ਕਦੇ ਸੂਰਮਿਆਂ ਨੂੰ ਦੇਖਿਆ ਕਰੋ, ਭਾਈ ਬਲਜਿੰਦਰ ਸਿੰਘ ਜੀ ਜਾਂ ਹੋਰ ਭਾਈ ਲਖਵਿੰਦਰ ਸਿੰਘ ਜੀ ਵੀ ਹੈਗੇ ਦਰਬਾਰ ਸਾਹਿਬ ਦੇ ਰਾਗੀ। ਸੋ ਹੋਰ ਵੀ ਮੈਂ ਦੇਖੇ ਇੱਥੇ ਵੀ ਕਈ ਸਿੰਘ ਨੇ ਜਿਹਨਾਂ ਨੇਤਰ ਹੈ ਨਹੀਂ। ਸੋ ਦੰਦ ਗਏ ਸਵਾਦ ਗਿਆ, ਸਿਆਣਿਆਂ ਨੇ ਕਿਹਾ ਅੱਖਾਂ ਗਈਆਂ ਜਹਾਨ ਗਿਆ। ਸਤਿਗੁਰੂ ਕਹਿੰਦੇ ਤੇਰੀਆਂ ਤਾਂ ਸੋਹਣੀਆਂ ਸੁੰਦਰ ਅੱਖਾਂ ਨੇ, ਤੂੰ ਪਰਮੇਸ਼ਰ ਦਾ ਧੰਨਵਾਦ ਕਰਿਆ ਕਰ। ਸਵੇਰੇ ਉੱਠ ਕੇ ਆਪਣੇ ਮੂੰਹ ਤੇ ਹੱਥ ਫੇਰ ਦੇਖ, ਅੰਗ ਪ੍ਰਤੰਗ ਕਾਇਮ ਨੇ, ਸਤਿਗੁਰੂ ਦੀ ਕਿਰਪਾ ਹੈ। ਇਹ ਸ੍ਰੀ ਸੁਖਮਨੀ ਸਾਹਿਬ ਦੇ ਵਿੱਚ ਮਹਾਰਾਜ ਆਪਾਂ ਨੂੰ ਰੋਜ਼ ਹਦਾਇਤ ਕਰਦੇ ਨੇ। ਜਿਹ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ, ਜਿਹਦੀ ਕਿਰਪਾ ਨਾਲ ਰਸਨਾ ਦੁਆਰਾ ਅੰਮ੍ਰਿਤ ਬਚਨ ਬੋਲਦਾ, ਅੰਮ੍ਰਿਤ ਬਾਣੀ ਬੋਲਦਾ, ਅੰਮ੍ਰਿਤ ਵਰਗੇ ਮਿੱਠੇ ਬਚਨ ਬੋਲਦਾ, ਜਿਹਦੀ ਕਿਰਪਾ ਨਾਲ।
ਆ ਸਾਰੀ ਬਖਸ਼ਿਸ਼ ਉਹਨਾਂ ਦੀ ਹੈ। ਦੇਖੋ, ਜੀਭ ਦਿੱਤੀ ਹੋਈ ਹੈ ਜੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਿਨ ਕੰਨ ਕੀਤੇ ਅੱਖੀਂ ਨਾਕ, ਜਿਨ ਜਿਹਵਾ ਦਿੱਤੀ ਬੋਲੇ ਤਾਤ। ਮਹਾਰਾਜ ਕਹਿੰਦੇ ਸਾਰੇ ਅੰਗ ਪ੍ਰਤੰਗ ਦਿੱਤੇ ਨੇ ਔਰ ਬੁੱਧੀ ਦਿੱਤੀ ਹੈ, ਜੀਭ ਦੇ ਵਿੱਚ ਵੀ ਸਵੱਛਤਾ ਬਖਸ਼ੀ ਹੈ। ਕਈ ਬਹੁਤ ਸੋਹਣੇ ਅਨਾਉਂਸਰ ਹੁੰਦੇ ਨੇ, ਵਿਸ਼ੇਸ਼ ਉਹ ਪੈਸੇ ਲੈਂਦੇ ਨੇ, ਜਦੋਂ ਅਨਾਉਂਸਮੈਂਟ ਕਰਦੇ ਨੇ ਮੋਟੀ ਮੋਟੀ ਆਵਾਜ਼ ਹੁੰਦੀ ਸੋਹਣੀ, ਐਨ ਅੱਖਰ ਨੂੰ ਬਣਤਰ ਬਣਾ ਕੇ ਪੇਸ਼ ਕਰਦੇ, ਟੀਵੀ ਤੇ ਰੇਡੀਓ ਤੇ ਬੋਲਦੇ ਨੇ। ਸਤਿਗੁਰੂ ਕਹਿੰਦੇ ਜਿਨ੍ਹਾਂ ਨੇ ਤੁਹਾਡੀ ਰਸਨਾ ਵਿੱਚ ਰਾਗੀ ਸਿੰਘਾਂ ਨੂੰ ਸੋਹਣੀ ਆਵਾਜ਼ ਦਿੱਤੀ, ਕਈ ਗ੍ਰੰਥੀ ਸਿੰਘਾਂ ਦੀ ਆਵਾਜ਼ ਬੜੀ ਵਧੀਆ, ਪਾਠੀਆਂ ਦੀ ਆਵਾਜ਼ ਸੋਹਣੀ ਹੁੰਦੀ, ਲੋਕ ਬਹਿ ਬਹਿ ਕੇ ਸੁਣਦੇ ਨੇ। ਮਹਾਰਾਜ ਕਹਿੰਦੇ ਤੈਨੂੰ ਇੰਨੀ ਸੁੰਦਰ ਸਾਰੀ ਰਸਨਾ ਜ਼ਬਾਨ ਦਿੱਤੀ ਹੈ, ਜੇ ਪ੍ਰਸਾਦ ਸੁਖ ਸਹਿਜੇ ਬਸਨਾ, ਜਿਹਦੀ ਕਿਰਪਾ ਕਰਕੇ ਤੂੰ ਸਹਿਜੇ ਹੀ ਸੁੱਖਾਂ ਦੇ ਵਿੱਚ ਹਮੇਸ਼ਾ ਰਹਿੰਦਾ, ਕੋਈ ਦੁੱਖ ਤਕਲੀਫ ਨਹੀਂ, ਤੰਦਰੁਸਤੀ ਸਰੀਰ ਨੂੰ ਹੈ, ਕੋਈ ਕਰਜ਼ਾ ਨਹੀਂ ਦੇਣਾ, ਕੋਈ ਬਿਮਾਰੀ ਨਹੀਂ ਹੈ, ਕੋਈ ਮਾਨਸਿਕ ਕਲੇਸ਼ ਨਹੀਂ ਹੈ, ਔਲਾਦ ਆਗਿਆਕਾਰੀ ਹੈ, ਪਤਨੀ ਆਗਿਆਕਾਰੀ ਹੈ, ਮਿੱਤਰ ਦੋਸਤ ਵੀ ਚੰਗੇ ਨੇ, ਸਾਰੇ ਪਾਸਿਓਂ ਸੁੱਖ ਸੁੱਖ ਹੀ ਸੁੱਖ ਮਿਲਦਾ, ਸਹਿਜੇ ਹੀ ਸੁੱਖਾਂ ਦੇ ਵਿੱਚ ਵਸਦਾ ਹੈ। ਮਹਾਰਾਜ ਕਹਿੰਦੇ ਉਹਦਾ ਧੰਨਵਾਦ ਕਰਿਆ ਕਰ ਵੀ ਤੇਰੀ ਕਿਰਪਾ ਨਾਲ ਮੈਂ ਸੁੱਖਾਂ ਵਿੱਚ ਵਸਦਾ। ਜੇ ਪ੍ਰਸਾਦ ਹਸਤ ਕਰ ਚੱਲੈ, ਜਿਹਦੀ ਕਿਰਪਾ ਨਾਲ ਤੂੰ ਹੱਸਦਾ ਹੋਇਆ ਚੱਲਣਾ ਕਰਦਾ ਹੈ, ਜਿਹਦੀ ਕਿਰਪਾ ਨਾਲ ਤੂੰ ਹੱਥਾਂ ਨਾਲ ਕੰਮ ਕਰਦਾ ਹੈ ਤੇ ਪੈਰਾਂ ਨਾਲ ਚੱਲਦਾ। ਹਸਤ ਕਰ ਦੋਨੋਂ ਹੀ ਅੱਖਰ ਬਣ ਜਾਂਦੇ ਨੇ, ਹਸਤ ਹੁੰਦਾ ਹੱਥ, ਕਰ ਹੁੰਦਾ। ਤੋ ਇਸ ਤਰ੍ਹਾਂ ਜਿਹੜਾ ਹੱਥ, ਭਾਵ ਹੱਥਾਂ ਨੂੰ ਦੋ ਹੱਥ ਦਿੱਤੇ ਨੇ ਤੈਨੂੰ, ਬਾਹਾਂ ਲੁਡਾ ਲੁਡਾ ਕੇ ਚੱਲਦਾ ਤੂੰ, ਆਪਣੇ ਹੱਸ ਹੱਸ ਕੇ ਚੱਲਦਾ, ਹੱਥ ਪੈਰ ਦਿੱਤੇ ਨੇ, ਚੱਲਿਆ ਭਾਵ ਪੈਰ ਦੇ ਨਾਲ ਚੱਲਦਾ। ਜਿਹਦੀ ਕਿਰਪਾ ਕਰਕੇ ਤੇਰੇ ਹੱਥ ਪੈਰ ਚੱਲਦੇ ਨੇ, ਅੰਗ ਪ੍ਰਤੰਗ ਕਈਆਂ ਨੂੰ ਹੁਣ ਆ ਗਠੀਆ ਹੋ ਜਾਂਦਾ ਹੈ, ਹੱਥ ਪੈਰ ਮੁੜੇ ਪਏ, ਹੱਥ ਪੈਰ ਨਹੀਂ ਚੱਲਦੇ। ਸਤਿਗੁਰੂ ਕਹਿੰਦੇ ਤੇਰੇ ਤਾਂ ਬੜੇ ਸੋਹਣੇ ਹੱਥ ਪੈਰ ਚੱਲਦੇ ਨੇ, ਜਿਨ੍ਹਾਂ ਦੇ ਹੱਥ ਪੈਰ ਖਰਾਬ ਹੁੰਦੇ ਨੇ ਉਹ ਕਹਿੰਦੇ ਮੇਰੇ ਜੇ ਹੱਥ ਪੈਰ ਠੀਕ ਹੁੰਦੇ ਮੈਂ ਵੀ ਭਾਂਡੇ ਮਾਂਜਦਾ, ਸੰਗਤ ਦੇ ਲੰਗਰ ਵਰਤਾਉਂਦਾ। ਉਹ ਪਛਤਾਉਂਦੇ ਆ। ਤੇ ਜਿਹਦੇ ਹੱਥ ਪੈਰ ਚੱਲਦੇ ਨੇ ਉਹ ਲੰਗਰ ਵਰਤਾ ਕੇ ਖੁਸ਼ ਨਹੀਂ ਹੁੰਦਾ, ਉਹ ਕਹਿੰਦੇ ਸੇਵਾ ਹੀ ਨਹੀਂ ਕਰਕੇ ਖੁਸ਼ ਹੁੰਦਾ। ਤਾਂ ਸਤਿਗੁਰੂ ਮਹਾਰਾਜ ਕਹਿੰਦੇ ਨੇ ਜੇ ਪ੍ਰਸਾਦ ਸੰਪੂਰਨ ਫਲ ਹੈ, ਜਿਹਦੀ ਕਿਰਪਾ ਹੈ ਤੇਰੇ ਉੱਤੇ, ਤੂੰ ਸੰਪੂਰਨ ਫਲਾਂ ਨਾਲ ਪ੍ਰਫੁੱਲਤ ਹੋ ਰਿਹਾ, ਕੋਈ ਕਮੀ ਨਹੀਂ। ਫਰਿੱਜਾਂ ਭਰੀਆਂ, 2-3 ਫਰਿੱਜਾਂ ਭਰੀਆਂ ਹੁੰਦੀਆਂ, ਘਰਾਂ ਵਿੱਚ ਡਰਾਈ ਫਰੂਟ ਦੀ ਕਮੀ ਨਹੀਂ, ਫਰੂਟਾਂ ਦੀ ਤੇਰੇ ਕਮੀ ਨਹੀਂ, ਸਬਜ਼ੀਆਂ ਭਰੀਆਂ ਪਈਆਂ ਨੇ, ਆਈਸਕ੍ਰੀਮਾਂ ਭਰੀਆਂ ਪਈਆਂ ਫਰਿੱਜਾਂ ਦੇ ਵਿੱਚ।
ਕੋਈ ਕਮੀ ਨਹੀਂ ਕਿਸੇ ਪ੍ਰਕਾਰ ਦੀ, ਹਰ ਤਰ੍ਹਾਂ ਦਾ ਫਲ ਮਿਲਦਾ ਹੈ। ਬਾਗ ਲੱਗੇ ਹੋਏ ਨੇ, ਬਾਗ ਮਿਲਖ ਧਨਾ ਸਵੇਰੇ ਆਇਆ ਸੀ ਕਥਾ ਵਿੱਚ। ਹਰ ਤਰ੍ਹਾਂ ਦੀ ਸਹੂਲਤ, ਹਰ ਤਰ੍ਹਾਂ ਦੇ ਫਲ ਨੇ, ਜਿਹਦੀ ਕਿਰਪਾ ਨਾਲ ਤੇਰੇ ਪਾਸ ਜੇ ਪ੍ਰਸਾਦ ਪਰਮ ਗਤ ਪਾਵਹਿ। ਜੈ ਪ੍ਰਸਾਦ ਨਹੀਂ ਕਹਿਣਾ, ਜੱਜੇ ਸਿਹਾਰੀ ਜਿਹ ਪ੍ਰਸਾਦ, ਦੱਦੇ ਸਿਹਾਰੀ ਵੀ ਹੈ, ਇਹ ਪਾਠ ਦਾ ਧਿਆਨ ਦੇਣਾ। ਪ੍ਰਸਾਦ, ਜਿਹਦੀ ਕਿਰਪਾ ਨਾਲ ਤੈਨੂੰ ਪਰਮ ਗਤ ਹੁੰਦੀ ਆ, ਪਰਮ ਉਤਕ੍ਰਿਸ਼ਟ ਗਤ ਕੈਵਲ ਮੁਕਤੀ ਦੀ ਪ੍ਰਾਪਤੀ ਹੋਈ। ਚਾਰ ਤਰ੍ਹਾਂ ਦੀਆਂ ਮੁਕਤੀਆਂ ਹੁੰਦੀਆਂ ਨੇ। ਚਾਰ ਪ੍ਰਕਾਰ ਦੀ ਮੁਕਤੀ ਵਿੱਚੋਂ ਪੰਜਵੀਂ ਜਿਹੜੀ ਜਾ ਕੇ ਆਉਂਦੀ ਹੈ ਕੈਵਲ ਮੁਕਤੀ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਇਹ ਮੁਕਤੀ ਦੀ ਗੱਲ ਕੀਤੀ ਹੈ, ਜਿਸ ਮੁਕਤੀ ਵਿੱਚ ਕਿਹਾ ਬਹੁਰ ਹਮ ਕਾਹੇ ਆਵਹਿੰਗੇ, ਕਿਉਂਕਿ ਫੇਰ ਮੁੜ ਕੇ ਆਉਣਾ ਹੀ ਨਹੀਂ, ਕਿਉਂਕਿ ਲੀਨ ਹੀ ਹੋ ਗਏ ਪ੍ਰਮਾਤਮਾ ਦੇ ਵਿੱਚ।